ਕੱਲ ਸਾਨੂੰ ਇੱਕ ਡਿਸਪੈਚ ਕਾਲ ਆਈ ਸੀ ਜਿਸ ਦੇ ਵਿੱਚ ਕਿ ਇੱਕ ਕੁਲਬੀਰ ਸਿੰਘ ਲਾਇਸ ਮਿੱਠੂ ਨਾਮ ਦਾ ਲੜਕਾ ਜਿਹੜਾ ਕਿ ਲਾਟੀਆਂਵਾਲਾ ਰਹਿਣ ਹੋਇਆ ਉਹਨੇ ਸਾਨੂੰ ਇਤਲਾਹ ਦਿੱਤੀ ਸੀ ਕਿ ਉਸ ਦਾ ਇੱਕ ਰਿਲੇਟਿਵ ਜਿਸ ਦਾ ਕੀ ਨਾਮ ਕੀ ਬਿੱਲਾ ਹੈ ਉਹਦੇ ਕਿਸੇ ਨੇ ਗਨ ਸ਼ਾਟ ਇੰਜਰੀ ਕਰਦੀ ਹੈ ਉਹ ਤਿੰਨ ਜਣੇ ਇਨਕਲੂਡਿੰਗ ਮਿੱਠੂ ਬਿੱਲਾ ਅਤੇ ਉਹਨਾਂ ਦਾ ਇੱਕ ਹੋਰ ਰਿਸ਼ਤੇਦਾਰ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ ਉਸ ਗੋਪੀ ਤੇ ਤਿੰਨ ਜਣੇ ਬਾਈਕ ਤੇ ਤਲਵੰਡੀ ਮਾਦੋ ਸਾਈਡ ਤੋਂ ਮੋਠਾਵਾਲ ਵਾਲੀ ਸਾਈਡ ਤੇ ਜਾ ਰਹੇ ਸਨ ਰਾਸਤੇ ਵਿੱਚ ਜਦੋਂ ਉਹ ਜਾ ਰਹੇ ਸਨ ਤਾਂ ਇੱਕ ਪਲਸਰ ਉੱਤੇ ਤਿੰਨ ਨੌਜਵਾਨ ਜਿਨ੍ਹਾਂ ਵਿੱਚੋਂ ਇੱਕ ਵਰਦੀ ਧਾਰੀ ਸੀ ਅਤੇ ਦੋ ਸਿਵਲ ਦੇ ਵਿੱਚ ਸਨ ਜੋ ਕਿ ਤਿੰਨੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੇ ਸਨ ਅਤੇ ਸੀਆਈਏ ਜਲੰਧਰ ਨੂੰ ਬਿਲੋਂਗ ਕਰਨ ਬਾਰੇ ਗਲਤ ਇਤਲਾਹ ਦੇ ਕੇ ਉਹਨਾਂ ਦੀ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਜਾਂ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਤਾਂ ਦੂਸਰੇ ਲੜਕਿਆਂ ਨੂੰ ਸ਼ੱਕ ਹੋਇਆ ਜਿਸ ਦੇ ਵਿੱਚ ਹੀ ਉਹਨਾਂ ਦੀ ਇੱਕ ਆਪਸ ਦੇ ਵਿੱਚ ਸਕਫਲ ਹੋ ਗਿਆ ਡੂਰਿੰਗ ਦ ਸਕਫਲ ਉਹਨਾਂ ਦੇ ਵਿੱਚ ਜਿਹੜੇ ਤਿੰਨ ਲੜਕੇ ਜਿਨ੍ਹਾਂ ਦੇ ਵਿੱਚ ਇੱਕ ਮਮਰਿਤ ਵਰਦੀ ਧਾਰੀ ਸੀਗਾ ਤੇ ਦੋ ਲੜਕੇ ਜਿਹੜੇ ਦੂਸਰੇ ਸੀਗੇ ਉਹ ਚੋਂ ਇੱਕ ਲੜਕਾ ਜਿਸ ਦਾ ਨਾਮ ਕੀ ਹੈਪੀ ਹੈ ਉਹਨੇ ਆਪਣੇ ਵੱਪਨ ਤੋਂ ਫਾਇਰ ਕਰ ਦਿੱਤਾ ਜੋ ਕਿ ਬਿੱਲੇ ਦੇ ਐਬਡੋਮਨ ਵਿੱਚ ਲੱਗਾ ਦੋ ਹੀ ਇਸ ਆਊਟ ਆਫ ਡੇਂਜਰ ਹੀ ਵਾਸ ਰਸ਼ ਟੂ ਦ ਹਸਪੀਟਲ ਜਿੱਥੇ ਕਿ ਉਹਨੂੰ ਆਪਰੇਟ ਕੀਤਾ ਗਿਆ ਹੁਣ ਉਹ ਖਤਰੇ ਤੋਂ ਬਾਹਰ ਹੈ ਇਹ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮਾਨਯੋਗ ਐਸਐਸਪੀ ਕਪੂਰਥਲਾ ਸਾਹਿਬ ਮੈਮ ਮਤਸਲਾ ਗੁਪਤਾ ਆਈਪੀਐਸ ਐਸਪੀਡੀ ਸਰਬਜੀਤ ਰਾਏ ਸਰ ਤੇ ਇਸ ਤੋਂ ਇਲਾਵਾ ਐਸਐਚਓ ਹਰਗੁਰਦੇਵ ਤੇ ਮੈਂ ਅਸੀਂ ਅਲੱਗ-ਅਲੱਗ ਟੀਮਾਂ ਗਠਿਤ ਕੀਤੀਆਂ ਅਤੇ ਅਲੱਗ-ਅਲੱਗ ਐਂਗਲ ਤੋਂ ਇਹਨੂੰ ਐਕਸਪਲੋਰ ਕਰਨਾ ਸਟਾਰਟ ਕੀਤਾ ਇਨਵੈਸਟੀਗੇਸ਼ਨ ਸਟਾਰਟ ਕੀਤੀ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ 107 ਨੰਬਰ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 307 34 ਅਤੇ 25 27 54 ਨਾਟ ਆਰਮ ਜ਼ੈਕ ਦਾ ਜਿਹੜੀਆਂ ਵਕਫਕੀਮਾਂ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਕਿ ਅਸੀਂ ਜਿਹੜਾ ਬੰਦੇ ਨੇ ਵਰਦੀ ਪਾਈ ਹੋਈ ਸੀਗੀ ਉਸ ਦਾ ਨਾਮ ਜਪਿੰਦਰ ਸਿੰਘ ਹੈ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹ ਲੜਕਾ ਕਾਫੀ ਲੰਮੇ ਸਮੇਂ ਤੋਂ ਜਲੰਧਰ ਪੁਲਿਸ ਲਾਈਨ ਕਮਿਸ਼ਨਰੇਟ ਤੋਂ ਗੈਰ ਹਜ਼ਰ ਚੱਲ ਰਿਹਾ ਸੀਗਾ ਤੇ ਉਹ ਮਾੜੀ ਸੰਗਤ ਵਿੱਚ ਪਿਆ ਹੋਇਆ ਸੀ ਜਿਸ ਕਾਰਨ ਉਹ ਇਦਾਂ ਦੀ ਹਰਕਤਾਂ ਕਰ ਰਿਹਾ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਇੱਕ ਲੜਕਾ ਹੋਰ ਜਿਸ ਦਾ ਨਾਮ ਹੈ ਜੀ ਜੱਸਾ ਉਹਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜੋ ਕਿ ਇਹਨਾਂ ਦੇ ਨਾਲ ਸੀਗਾ ਮੌਕੇ ਵਾਰਦਾਤ ਤੇ ਇਸ ਤੋਂ ਇਲਾਵਾ ਜਿਹੜੇ ਦੋ ਦੂਸਰੇ ਲੜਕੇ ਹੋਰ ਸਨ ਜਿਹੜੇ ਕਿ ਉੱਥੇ ਜਿਨ੍ਹਾਂ ਨੇ ਕਨਸਪੀਰੇਸੀ ਕੀਤੀ ਤੇ ਮੌਕੇ ਤੇ ਮੌਜੂਦ ਸਨ ਉਹ ਆਰ ਔਨ ਦਾ ਰਨ ਅਸੀਂ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਨੇ ਆਪਣੇ ਖੂਫੀਆ ਸੋਰਸਸ ਦੇ ਥਰੂ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਜੀ ਦੇਖਿਓ ਜੀ ਜਿਹੜੇ ਕੁਝ ਨੌਜਵਾਨ ਜਿਹੜੇ ਚਾਹੇ ਉਹ ਪੁਲਿਸ ਦੇ ਵਿੱਚ ਹੋਣੀਆਂ ਕਿਸੇ ਹੋਰ profession ਦੇ ਵਿੱਚ ਹੋਣ ਜੋ ਗਲਤ ਸੰਗਤ ਵਿੱਚ ਪੈ ਜਾਂਦੇ ਹਨ ਤਾਂ ਉਹ ਦੁਨੀਆ ਆਰਥਿਕਾ ਜਿਹੜੀਆਂ ਕਰ ਜਾਂਦੇ ਹਨ ਇਸ ਲਈ ਸਾਡੇ ਸੀਨੀਅਰ ਅਫਸਰਾਂ ਵੱਲੋਂ ਕਾਫੀ ਪ੍ਰਾਲੇ ਕੀਤੇ ਜਾ ਰਹੇ ਆ ਜਿਦੇ ਵਿੱਚ ਕੀ ਅਸੀਂ ਆਪਣੇ ਸਾਰੇ ਮੁਲਾਜ਼ਮਾਂ ਨੂੰ ਸੈਂਸਿਟਾਈਜ਼ ਕਰਦੇ ਹਾਂ ਜੇ ਕਿਸੇ ਨੂੰ ਕੋਈ ਮਾੜੀ ਆਦਤ ਲੱਗ ਵੀ ਜਾਂਦੀ ਹੈ ਤਾਂ ਸੀਨੀਅਰ ਅਫਸਰ ਇਹਦੇ ਲਈ ਅਲੱਗ-ਅਲੱਗ ਸੈਮੀਨਾਰਸ ਲਗਾ ਕੇ ਇਹਨਾਂ ਨੂੰ ਇਹਦੇ ਮਾੜੇ ਪ੍ਰਭਾਵਾਂ ਬਾਰੇ ਜਿਹੜੀ ਹੈ ਜਾਣਕਾਰੀ ਦਿੰਦੇ ਹਨ ਅੱਗੇ ਵੀ ਦਿੰਦੇ ਰਵਾਂਗੇ ਅਸੀਂ ਆਪਣੇ ਗਰਾਸ ਰੂਟ ਲੈਵਲ ਜੋ ਕਿ ਸਾਡੇ ਪੁਲਿਸ ਸਟੇਸ਼ਨਸ ਹਨ ਉਹਨਾਂ ਦੇ ਵਿੱਚ ਵੀ ਆਪਣੇ ਐਸ ਐਚ ਓਜ਼ ਨੂੰ ਟਾਈਮ ਟੂ ਟਾਈਮ ਹਦਾਇਤ ਕਰਦੇ ਹਾਂ ਕਿ ਆਪਣੇ ਜਿਹੜੇ ਮੁਲਾਜ਼ਮ ਹੈਗੇ ਨੇ ਉਹਨਾਂ ਦੇ ਨੇ ਵੈਲਫੇਅਰ ਦੇ ਵਾਸਤੇ ਵੱਧ ਤੋਂ ਵੱਧ ਕੰਮ ਕਰਨ ਤਾਂ ਜੋ ਜੇ ਕੋਈ ਮਾਨਸਿਕ ਤੌਰ ਤੇ ਜਾਂ ਪਰਿਵਾਰਕ ਤੌਰ ਤੇ ਪਰੇਸ਼ਾਨ ਹੈ ਤਾਂ ਉਹਦੀ ਜਿਹੜੀ ਪਰੇਸ਼ਾਨੀ ਉਹਨੂੰ ਦੂਰ ਕੀਤਾ ਜਾ ਸਕੇ ਅਤੇ ਕਦੀ ਵੀ ਅਜਿਹਾ ਕੋਈ ਸਟੈਪ ਜਿਹੜਾ ਸਾਡਾ ਮੁਲਾਜ਼ਮ ਨਾ ਚੁਣੇ ਨਹੀਂ ਇਦਾਂ ਦਾ ਹਜੇ ਤੱਕ ਕੋਈ ਵੀ ਤਫਤੀਸ਼ ਦੇ ਵਿੱਚ ਅੱਦ ਦੀ ਗੱਲ ਸਾਹਮਣੇ ਨਹੀਂ ਆਈ ਹੈ ਜਦੋਂ ਉਹ ਲੜਕੀਆਂ ਨੇ ਇਹਨਾਂ ਨੂੰ ਰੋਕਿਆ ਸੀਗਾ ਜਿਹੜੇ ਐਗਰੀਵਡ ਹੈਗੇ ਉਹਨਾਂ ਨੂੰ ਜਦੋਂ ਰੋਕਿਆ ਸੀ ਉਹਨਾਂ ਨੇ ਉਸ ਟਾਈਮ ਦੇ ਉੱਤੇ ਵਿਦਰੋਹ ਕੀਤਾ ਕਿਉਂਕਿ ਜਿਹੜੇ ਮਦਈ ਹੈ ਤੇ ਜਿਹੜੇ ਜਿਹਦੇ ਗੋਲੀ ਲੱਗੀ ਹੈ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਕੋਈ ਨਕਲੀ ਟੀਮ ਬਣ ਕੇ ਸਾਡੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਜਦੋਂ ਉਹਨਾਂ ਨੇ ਉਹਨਾਂ ਨੂੰ ਕਨਫਰੰਟ ਕੀਤਾ ਤੇ ਉਸ ਦੇ ਵਿੱਚ ਲੜਕੇ ਨੇ ਫਾਇਰ ਕਰ ਦਿੱਤਾ ਜਿਹੜਾ ਦੋ ਲੜਕੇ ਹੈਗੇ ਇੱਕ ਗੋਪੀ ਹੈ ਤੇ ਇੱਕ ਸੀਪਾ ਸੀਪਾ ਦੇ ਉਹ ਦੋਨਾਂ ਜਿਹੜੇ ਹੈਗੇ ਉਹਨਾਂ ਤੇ ਪਹਿਲਾਂ ਵੀ ਆਰਮ ਸੈਕ ਦੇ ਪਰਚੇ ਦਰਜ ਹੈਗੇ ਨੇ ਦੇ ਆਰ ਔਨ ਦ ਰਨ ਜਿੱਦਾਂ ਇਹ ਫੜੇ ਜਾਣਗੇ ਉਹਦੇ ਉਹ ਹੋਰ ਤਫਤੀਸ਼ ਦੇ ਵਿੱਚ ਜੋ ਵੀ ਸਾਹਮਣੇ ਆਏਗਾ ਵੀ ਵਿਲ ਡੂ ਦ ਨੀਡਫੁਲ ਅਕੋਰਡਿੰਗ